ਆਨੇ ਵਲੰਟੀਅਰਾਂ ਨਹੀਂ ਲੋਕਾਂ ਕੋਲੇ ਜਾ ਕੇ ਪਾਰਟੀ ਦਾ ਪ੍ਰਚਾਰ ਕਰਨਾ ਹੈ ਪਾਰਟੀ ਦੀਆਂ ਨੀਤੀਆਂ ਪਾਰਟੀ ਦੇ ਕੀਤੇ ਹੋਏ ਕੰਮ ਸਰਕਾਰ ਦੇ ਨਹੀਂ ਕੀਤੇ ਹੋਏ ਕੰਮਾਂ ਨੂੰ ਲੋਕਾਂ ਤੱਕ ਪਹੁੰਚਾਉਣਾ ਹੈ ਸੱਥਾਂ ਤੱਕ ਗੱਲਾਂ ਕਰਨੀਆਂ ਨੇ ਤੇ ਆਮ ਆਦੀ ਪਾਰਟੀ ਵਰਕਰਾਂ ਦੀ ਵਲੰਟੀਅਰਾਂ ਦੀ ਪਾਰਟੀ ਹੈ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪ੍ਰਚਾਰ ਪੱਖੋਂ ਕੋਈ ਕਮੀ ਨਹੀਂ ਛੱਡਾਂਗੇ ਅਸੀਂ ਕੋਈ ਨਫ਼ਰਤ ਵਾਲੀ ਰਾਜਨੀਤੀ ਜਾਂ ਕੋਈ ਧਰਮ ਦੇ ਨਾਂ ਤੇ ਕਿਸੇ ਨੂੰ ਲੜਾਉਣ ਝੜਕਾਉਣ ਵਾਲੀ ਰਾਜਨੀਤੀ ਨਹੀਂ ਕਰਦੇ ਅਸੀਂ ਸਕੂਲਾਂ ਦੀ ਗੱਲ ਕਰਦੇ ਆ ਅਸੀਂ ਵਧੀਆ ਹਸਪਤਾਲਾਂ ਦੀ ਗੱਲ ਕਰਦੇ ਆ ਅਸੀਂ ਬਿਜਲੀ ਦੀ ਗੱਲ ਕਰਦੇ ਆ ਸੜਕਾਂ ਦੀ ਗੱਲ ਕਰਦੇ ਆ ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਆ ਅਸੀਂ ਤਰੱਕੀ ਦੀ ਗੱਲ ਕਰਦੇ ਆ ਸੋ 26 ਤਰੀਕ ਨੂੰ ਫੇਰ ਇੱਕ ਰੋਡ ショਅ ਪਿੰਡਾਂ ਦੇ ਵਿੱਚ ਜਾਵਾਂਗੇ ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਹਜੇ ਨੇ ਜਿਹੜੇ ਰੈਲੀਆਂ 'ਚ ਨਹੀਂ ਪਹੁੰਚ ਸਕਦੇ ਕੰਮ ਤੇ ਗਏ ਹੁੰਦੇ ਆ ਉਸ ਵੇਲੇ ਜਾਂ ਕੰਦੇੜੀ ਤੇ ਗਏ ਹੁੰਦੇ ਆ ਜਾਂ ਕੋਈ ਹੋਰ ਰੁਝੇ ਮੇਚ ਹੁੰਦੇ ਆ ਤਾਂ ਜੇ ਉਹਨਾਂ ਦੇ ਪਿੰਡ ਜਾ ਕੇ ਗੱਲ ਕਰਾਂਗੇ ਉਹਨਾਂ ਨਾਲ ਤਾਂ ਉਹਨਾਂ ਨੂੰ ਵੀ ਜਿਹੜਾ ਉਸ ਅਸੀਂ ਸੰਗਰੂਰ ਦੇ ਵਿੱਚ ਇਹ ਸਫਲਤਾਪੂਰਵਕ ਇਸ ਤਰ੍ਹਾਂ ਦੇ ਕਰਦੇ ਰਹਿੰਦੇ ਆ ਕਿ ਅਸੀਂ ਆਪ ਲੋਕਾਂ ਕੋਲੇ ਜਾਂਦੇ ਆ ਕਿਉਂਕਿ ਲੋਕਤੰਤਰ ਚ ਲੋਕ ਵੱਡੇ ਨੇ ਸੋ ਲੋਕਾਂ ਕੋਲੇ ਜਾ ਕੇ ਉਹਨਾਂ ਨੂੰ ਜਿਹੜਾ ਮਿਲਾਂਗੇ ਦੁੱਖ ਸੁੱਖ ਵੀ ਸੁਣਾਗੇ ਤੇ ਬਾਕੀ ਅੱਜ ਪਤਾ ਲੱਗ ਜੂਗਾ ਕਿ ਕੀ ਦਾ ਬਟਨ 99 ਨੰਬਰ ਤੇ ਹੈ ਤੇ ਬਾਕੀ ਸਾਰੀਆਂ ਪਾਰਟੀਆਂ ਵੀ ਆਪਣਾ ਆਪਣਾ ਪ੍ਰਚਾਰ ਕਰ ਰਹੀਆਂ ਨੇ ਹਰੇਕ ਨੂੰ ਹੱਕ ਹੈ ਉਹ ਆਪਣਾ ਏਜੰਡਾ ਦੱਸਣ ਅਸੀਂ ਆਪਣਾ ਏਜੰਡਾ ਦੱਸਾਂਗੇ ਲੋਕਾਂ ਨੂੰ ਜਿਹੜੀ ਚੀਜ਼ ਪਸੰਦ ਆਊਗੀ ਫੈਸਲਾ ਕਰ ਲੈਣਗੇ ਮਨਨ ਲੱਗੇ ਜਿੰਦੇ ਵੀ ਹੋਵੇਗੀ ਪੰਜਾਬ ਦੇ ਕਿਸਾਨ ਜਿੰਮੇਵਾਰ ਦੇ ਦੇਖੋ ਭਾਜੀਪੀ ਤਾਂ ਹਰੇਕ ਗੱਲ ਦੀ ਪੰਜਾਬ ਹੀ ਜਿੰਮੇਵਾਰ ਠਹਿਰਾਉਂਦੀ ਹੈ ਜੀ ਮਤਲਬ ਹਜੇ ਤਾਂ ਸਾਡੀ ਤਾਂ 70 80% ਤਾਂ ਜੇ ਸਾਡੀ ਫਸਲ ਹੀ ਨਹੀਂ ਆਈ ਤੇ ਅਸੀਂ ਇਹ ਤਾਂ ਹਜੇ ਅੱਗ ਲਾਈ ਹੋਈ ਨਹੀਂ ਤੇ ਨਾਲੇ ਧੂਆਂ ਕਹਿੰਦਾ ਦਿੱਲੀ ਪਹੁੰਚ ਗਿਆ ਦਿੱਲੀ ਧੂਆਂ ਪਹੁੰਚਣ ਵਾਸਤੇ ਨਾ ਘੱਟੋ-ਘੱਟ 70 ਤੋਂ 80 ਕਿਲੋਮੀਟਰ ਦੀ ਸਪੀਡ ਤੇ ਨਾਰਥ ਤੋਂ ਸਾਊਥ ਨੂੰ ਜੇ ਹਵਾ ਚੱਲੂਗੀ ਤਾਂ ਵੀ ਤਰਨ-ਤਰਨ ਤੋਂ ਜਾਂ ਲੁਧਿਆਣੇ ਤੋਂ ਧੂਆਂ ਪਹੁੰਚਣ ਨੂੰ 10 ਦਿਨ ਲੱਗ ਜਾਣਗੇ ਹਵਾ ਚੱਲਦੀ ਰਹੀ ਠੀਕ ਹੈ ਤੇ ਹਰਿਆਣਾ ਫਿਰ ਅਸੀਂ ਪਾਈਪ ਰਾਹੀਂ ਭੇਜਦੇ ਹਾਂ ਉੱਥੇ ਦਿੱਲੀ ਚ ਤੋਂ ਹਰਿਆਣਾ ਹਰਿਆਣਾ ਵੀ ਤਾਂ ਵਿਚਾਰੇ ਪੈਂਦਾ ਯੂਪੀ ਵੀ ਤਾਂ ਅਜਾ ਤੂੰ ਜਾ ਕੇ ਦਿੱਲੀ ਖੜ ਜਾਂਦਾ ਫਿਰ ਦਿੱਲੀ ਤੋਂ ਵੀ ਗਾਂ ਲੱਗ ਜਾਂਦਾ ਹੁਣ ਫਿਰ ਰਾਜਸਥਾਨ ਵੀ ਹੈ ਹਰਿਆਣਾ ਵੀ ਹੈ ਯੂਪੀ ਵੀ ਹੈ ਉਹ ਵੀ ਫੈਸਲਾ ਬੀਜਦੇ ਨੇ ਉਹ ਵੀ ਝੋਨਾ ਨਾਲ ਕੋਈ ਵੀ ਹੁੰਦਾ ਤੇ ਹੁਣ 170 ਲੱਖ ਮੀਟਰ ਕਿਟਾਨ ਅਸੀਂ ਝੋਨਾ ਦੇਵਾਂਗੇ ਫਿਰ ਉਹ ਨਾ ਲਓ ਜੀ ਉਦੋਂ ਤਾਂ ਕਹਿੰਦੇ ਮਿਹਨਤਾਂ ਕਰਦੇ ਆ ਸਾਨੂੰ ਤੇ ਜਦੋਂ ਜਦੋਂ ਪਰਾਲੀ ਆਉਂਦੀ ਹੈ ਅਸੀਂ ਕਹਿੰਨੇ ਵੀ ਤੁਸੀਂ ਸਾਨੂੰ ਕੰਪਨਸੇਸ਼ਨ ਦੇ ਦਿਓ ਚਾਹੇ ਮਿੱਟੀ ਚ ਦੱਬੀਏ ਖੂਜ ਛੁੱਟੀਏ ਜਿਵੇਂ ਮਰਜੀ ਕਰੀਏ ਪਰ ਪਰ ਏਕੜ ਸਾਨੂੰ ਪਰਾਲੀ ਦਾ ਕੋਈ ਕੰਪਨਸੇਸ਼ਨ ਦੇ ਦੋ ਨਾ ਪੈਸੇ ਦੇਣੇ ਨਹੀਂ ਬਾ ਗਾਲਾਂ ਕੱਢਣੀਆਂ ਸੋ ਇਹ ਬਹੁਤ ਮਤਲਬ ਸ਼ਰਮਨਾਕ ਗੱਲ ਹੈ ਕਿ ਇੱਕ ਐਸੀ ਸਟੇਟ ਜਿਹੜੀ ਆਜ਼ਾਦੀ ਵੇਲੇ ਸਭ ਤੋਂ ਅੱਗੇ ਰਹੀ ਹਰੀ ਕ੍ਰਾਂਤੀ ਵੇਲੇ ਢਿੱਡ ਭਰਿਆ ਦੇਸ਼ ਦਾ ਅੱਜ ਭਰ ਰਹੇ ਆ ਪਰ ਇਲਜ਼ਾਮ ਸਾਰੇ ਸਾਡੇ ਤੇ ਆਉਂਦੇ ਨੇ 11 ਮਹੀਨੇ ਇੰਡਸਟਰੀ ਇਹ ਹਰ ਸਾਲ ਲੱਗਦਾ ਹੈ ਕਿ ਹਰ ਸਾਲ ਇਹਹੀ ਇਲਜ਼ਾਮ ਲੱਗਦਾ ਹੈ ਕਿ ਕਿਸਾਨ ਪਰਾਲੀ ਸਾੜਦੇ ਨੇ 에ਅਰ ਕੁਆਲਿਟੀ ਇੰਡੈਕਸ ਜਿਹੜਾ ਉਹ ਦਿੱਲੀ ਦਾ ਖਰਾਬ ਹੋ ਜਾਂਦਾ ਹੈ ਇੱਕ ਮਿੰਟ ਹਜੇ ਤਾਂ ਪਰਾਲੀ ਸਾੜੀ ਨਹੀਂ ਹੁਣ ਦਿੱਲੀ ਦਾ ਇੰਡੈਕਸ ਕਿੱਥੇ ਫਿਰਦਾ 400 ਤੋਂ ਉੱਪਰ ਫਿਰਦਾ 500 ਤੋਂ ਉੱਪਰ ਫਿਰਦਾ ਫਿਰ ਹੁਣ ਕਿੱਥੋਂ ਆ ਗਿਆ ਫਿਰ ਉਹ ਬਸ ਉਹ ਬੈਹ ਜਾਂਦੇ ਆ ਜੀ ਸਰਸੇਵਾਂ ਨੂੰ ਸਿਰਸੇਵਾਂ ਨੂੰ ਉਹਨੂੰ ਬਿਠਾਉਂਦੇ ਨੇ ਕੋਈ ਗਾਲਾਂ ਕੱਢੋ ਪੰਜਾਬ ਨੂੰ ਫਿਰ ਆਜੋ ਫਿਰ ਇੱਥੇ ਵੋਟ ਲੈਣ ਕਿਉਂਕਿ ਪੰਜਾਬ ਚੋਂ ਵੋਟਾਂ ਮਿਲਦੀਆਂ ਨੇ ਉਹਨਾਂ ਨੂੰ ਪੰਜਾਬ ਨੂੰ ਬਦਨਾਮ ਕਰਨ ਦਾ ਕੋਈ ਮੌਕਾ ਨਹੀਂ ਜਾਣ ਦਿੰਦੇ ਮੈਂ ਤਾਂ ਇੱਥੋਂ ਤੱਕ ਕਹਿਣਾ ਕਿ ਇਹਨਾਂ ਦਾ ਵਾਸ ਨਹੀਂ ਚੱਲਦਾ ਜੀ ਇਹਨਾਂ ਕੋਲੇ ਨੰਬਰ ਨਹੀਂ ਹੈਗੇ ਇੰਨੇ ਪਾਰਲੀਮੈਂਟ 'ਚ ਨਹੀਂ ਤਾਂ ਇਹ ਜਨਗਨਮਨ ਦੇ ਵਿੱਚੋਂ ਵੀ ਪੰਜਾਬ ਕੱਢ ਦੇਣਗੇ ਪੰਜਾਬ ਸਿੰਧ ਗੁਜਰਾਤ ਮਰਾਠਾ ਉਥੇ ਜੁਪੀ ਕਰ ਦੇਣਗੇ ਇਹ ਜੇ ਇਹਨਾਂ ਦਾ ਵਾਸ ਚੱਲੇ ਤਾਂ ਇੰਨਾ ਜ਼ਿਆਦਾ ਨਫ਼ਰਤ ਪੰਜਾਬ ਨਾਲ ਕਿਉਂ ਪਾਲ ਰੱਖੀ ਹੈ ਕਿਉਂਕਿ ਵੋਟਾਂ ਨਹੀਂ ਪੈਂਦੀਆਂ ਕਿਉਂਕਿ ਕਿਸਾਨਾਂ ਨੇ ਜਿਹੜਾ ਅੰਦੋਲਨ ਕਰਕੇ ਮੋਦੀ ਦਾ ਯੂ ਟਰਨ ਮਰਵਾਤਾ ਬਸ ਉਹ ਦਿਲ 'ਚ ਰੱਖੀ ਬੈਠੇ ਆ ਹੜਾ ਵੇਲੇ 1600 ਕਰੋੜ ਕਹਿ ਗਏ ਹਜੇ ਤੱਕ ਨਹੀਂ ਆਇਆ ਕੁਝ ਠੀਕ ਹੈ ਜੀ ਤੇ ਤਾਲਿਬਾਨ ਨੂੰ 500 ਕਰੋੜ ਉਸੇ ਦੇ ਨਹੀਂ ਪਹੁੰਚ ਗਿਆ ਜਿਹੜੇ ਸਾਨੂੰ ਪਹਿਲਾਂ ਲੁੱਟ ਕੇ ਆਉਂਦੇ ਲੁੱਟ ਕੇ ਜਾਂਦੇ ਰਹੇ ਠੀਕ ਹੈ ਨਾ ਸੋ ਇਸ ਕਰਕੇ ਇਥੋਂ ਇਹ ਪਤਾ ਲੱਗਦਾ ਹੈ ਕਿ ਭਾਜਪਾ ਜਿਹੜੀ ਹੈ ਕਦੇ ਵੀ ਪੰਜਾਬ ਪੱਖੀ ਨਹੀਂ ਹੈਗੀ ਸਾਡਾ 50000 ਕਰੋੜ ਰੁਪਈਆ ਸਾਡਾ ਜੀਐਸਟੀ ਦਾ 8000 ਕਰੋੜ ਰੁਪਈਆ ਸਾਡਾ ਆਰਡੀਐਫ ਦਾ ਰੂਰਲ ਡਿਵੈਲਪਮੈਂਟ ਫੰਡ ਦਾ ਰੋਕੀ ਬੈਠੇ ਉਹ ਮੰਡੀਆਂ ਦੇ ਹੀ ਐ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ ਉਹੀ ਦੇ ਦਿਓ ਅਸੀਂ ਕੋਈ ਪੈਕੇਜ ਨਹੀਂ ਮੰਗਦੇ ਸਪੈਸ਼ਲ ਉਹੀ ਦੇ ਦਿਓ ਅਸੀਂ ਉਹਦੇ ਨਾਲ ਸਾਰ ਲਾ ਪਰ ਨਹੀਂ ਬਗ ਹਾਂ ਬਿਹਾ ਹਰਚ ਦੇਣਾ 10000 ਰੁਪਏ ਲੇਡੀਜ਼ ਨੂੰ ਕਿਉਂਕਿ ਵੋਟਾਂ ਨੇ ਅਸਾਮ ਚ ਦੇ ਦੇਣਾ ਕਿਉਂਕਿ ਵੋਟਾਂ ਨੇ ਪੰਜਾਬ ਚ ਪੰਜਾਬ ਚ ਵੋਟਾਂ ਮਿਲਦੀਆਂ ਨਹੀਂ ਤੇ ਹੁਣ ਕਿੱਥੇ ਨੇ ਕੈਪਟਨ ਮਹਿੰਦਰ ਸਿੰਘ ਉਹ ਬੀਜੇਪੀ ਚ ਹੀ ਨੇ ਉਠਾਓ ਬਾਜ ਵੀ ਤੂੰ ਆ ਥੋੜਾ ਆਪਣਾ ਜਾਂਦਾ ਪੰਜਾਬ ਦਾ ਜਾਕਰ ਸਾਹਿਬ ਕਿੱਥੇ ਨੇ ਬੀਜੇਪੀ ਚ ਹੀ ਨੇ ਪ੍ਰਧਾਨ ਨੇ ਹੁਣ ਪੁੱਛੋ ਜੀ ਕਿ ਤੂੰ ਆਉਂਦਾ ਬਿੱਟੂ ਨੂੰ ਕਿੱਕੇ ਬਿੱਟੂ ਕਿੱਥੇ ਸਾਂ ਲੈਂਦਾ ਦਿੱਲੀ ਲੈਂਦਾ ਜਾਂ ਪੰਜਾਬ ਚ ਲੈਂਦਾ ਬਿੱਟੂ ਨੂੰ ਕਿਹੜਾ ਤੂੰ ਆ ਬਿੱਟੂ ਕਿਹੜਾ ਤੂੰ ਇੱਥੇ ਰਹਿ ਰਿਹਾ ਐ ਅੱਜ ਕੱਲ ਦੱਸ ਇਹਨਾਂ ਨੂੰ ਬਿੱਟੂ ਕਿਹੜੇ ਤੂੰ ਇੱਥੇ ਰਹਿ ਰਿਹਾ ਰਿਹਾ ਦਿੱਲੀ ਵਾਲੇ ਚ ਰਹਿ ਰਿਹਾ ਜਾਂ ਪੰਜਾਬ ਵਾਲੇ ਚ ਰਹਿ ਰਿਹਾ ਜਾਣੇ ਆਣੇ ਫਿਰਦਾ ਜਾਂ ਕਿੱਥੇ ਫਿਰਦਾ ਪੁੱਛੋ ਇਹਨਾਂ ਨੂੰ ਜਿਹੜੇ ਆ ਬੀਜੇਪੀ ਚ ਸਾਰੀ ਕਾਂਗਰਸ ਜਿਹੜੀ ਬੀਜੇਪੀ ਚ ਫਿਰਦੀ ਐ ਹਤੇਜੰਗ ਬਾਜਵਾ ਨੂੰ ਪੁੱਛੋ ਕਿ ਜੀ ਕਿਹੜਾ ਤੂੰ ਐ ਜਦੋਂ ਇੱਥੇ ਆਉਣਗੇ ਉਹ ਵੋਟਾਂ ਲੈਣ ਉਦੋਂ ਲੋਕ ਪੁੱਛ ਲੈਣਗੇ ਜਾ 11 ਤਰੀਕ ਨੂੰ ਲੋਕ ਦੱਸ ਦੇਣਗੇ ਫਿਰ ਜੇ ਨਹੀਂ ਪੁੱਛ ਨਹੀਂ ਦੱਤਾ ਜਵਾਬ ਦਿੰਦੇ 11 ਤਰੀਕ ਨੂੰ ਲੋਕ ਜਵਾਬ ਦੇ ਦੇਣਗੇ ਵੀ ਤੁਹਾ ਤਾਂ ਥੋੜਾ ਅਸੀਂ ਐਂ ਕੱਢਾਂਗੇ ਸਾਹਿਬ ਤਰਨਤਾਰਨ ਦੇ ਲੋਕਾਂ ਨੂੰ ਕੀ ਸੁਨੇਹਾ ਇਹ ਜੁਣੀ ਧੂ ਦੇਖੋ ਮੈਂ ਇਹੀ ਕਹਿਣਾ ਚਾਹੂੰਗਾ ਕਿ ਬੜਾ ਦੁੱਖ ਇਸ ਇਲਾਕੇ ਨੇ ਚੱਲਿਆ ਬੜੇ ਬੜੇ ਕਾਲੇ ਬੋਲੀਆਂ ਰਾਤਾਂ ਇਸ ਇਲਾਕੇ ਨੇ ਦੇਖੀਆਂ ਹੋਈਆਂ ਨੇ ਦਿਨ 'ਚ ਵੀ ਨੇਰ ਪੈਂਦਾ ਦੇਖਿਆ ਹੋਇਆ ਠੀਕ ਹੈ ਨਾ ਹੁਣ ਤਰੱਕੀ ਵਾਲੇ ਪਾਸੇ ਚੱਲੀਏ ਸਕੂਲਾਂ ਵਾਲੇ ਪਾਸੇ ਚੱਲੀਏ ਬੱਚਿਆਂ ਨੂੰ ਪੜਾ ਕੇ ਵੱਡੇ ਵੱਡੇ ਅਹੁਦਿਆਂ ਤੱਕ ਪਹੁੰਚਾਈਏ ਕਾਲਜ ਜੁਨਿਵਰਸਟੀਆਂ ਖੋਲ੍ਹੀਏ ਸੜਕਾਂ ਬਣਾਈਏ ਬਿਜਲੀ ਜਿਹੜੀ ਹੈ ਉਹ ਉਹਨੂੰ ਜਿਹੜਾ ਬਿਲਕੁਲ ਘਰ-ਘਰ ਤੱਕ ਪਹੁੰਚਾਈਏ ਤੇ ਫੈਸਲਾ ਸੋਚ ਕੇ ਮੱਝੇ ਵਾਲੇ ਕਦੇ ਫੈਸਲਾ ਗਲਤ ਨਹੀਂ ਲੈਂਦੇ ਸੋਚ ਕੇ ਫੈਸਲਾ ਮੱਝੇ ਵਾਲੇ ਲੈਣਗੇ ਕਿਉਂਕਿ ਇਹਨਾਂ ਨੇ ਬਹੁਤ ਕੁਝ ਪਿੰਡੇ ਤੇ ਹੰਡਾਇਆ ਹੋਇਆ ਆਪਣੇ ਤੇ ਹਰੇਕ ਘਰ 'ਚ ਪਰਚਾ ਪਰਚਾ ਕਲਚਰ ਬਹੁਤ ਹੈ ਤੇ ਕਾਂਗਰਸਾਂ ਦੀਆਂ ਕਾਲੀਆਂ ਤੇ ਪਰਚੇ ਕਾਲੀਆਂ ਆ ਕੇ ਕਾਂਗਰਸਾਂ ਦੇ ਪਰਚੇ ਹੁਣ ਕਿਤੇ ਜਾ ਕੇ ਪੁਲਿਸ ਵੀ ਵਿਹਲੀ ਹੋਈ ਏ ਥੋੜਾ ਜਿਹਾ ਨਜਾਇਜ਼ ਪਰਚਿਆਂ ਤੋਂ ਲੋਕਾਂ ਨੂੰ ਵੀ ਨਿਜਾਤ ਮਿੜੀ ਏ ਕਹਿੰਦੇ ਹੁਣ ਨਹੀਂ ਹੁੰਦੇ ਪਰਚੇ ਪਰ ਹਜੇ ਵੀ ਡਰ ਹੈਗਾ ਪੁਰਾਣਾ ਬੈਠਾ ਹੋਇਆ ਸੋ ਖਤਮ ਹੋ ਜਾਊਗਾ ਇਹ ਤਾਂ ਹੁਣ ਤਾਂ ਕਹਿੰਦੇ ਹੀ ਜਾਂਦੇ ਆਸੀਂ ਆਹ ਕਰਦਿਆਂਗੇ ਆਸੀਂ ਉਹ ਕਰਦਿਆਂਗੇ ਸਾਡੀ ਵਾਰੀ ਆਉਣ ਲੈਂਦੇ ਆਸੀਂ ਆਹ ਕਰਦਿਆਂਗੇ ਇਹ ਇਹ ਰਾਜਨੀਤੀ ਕਰ ਰਹੇ ਨੇ ਸਾਡੀ ਵਾਰੀ ਆ ਲੈਣ ਦੀ ਵਾਰੀ ਨੂੰ ਕੀ ਪਾਣੀ ਦੀ ਵਾਰੀ ਐ ਨੱਕਾ ਵੱਢਣਗੇ ਕੋਈ ਕੋਈ ਏਜੰਡਾ ਦਿੰਦੇ ਆਸੀਂ ਪੰਜਾਬ ਦਾ ਆਹ ਕਰਦਾਂਗੇ ਆਹ ਕਰਦਾਂਗੇ ਨਾ ਭਗਵੰਤ ਮਾਨ ਨੂੰ ਗਾਲਾਂ ਨਹੀਂ ਕਹਿੰਦੇ ਇੱਥੋਂ ਹੀ ਸਿੱਧ ਹੁੰਦਾ ਹੈ ਕਿ ਆਮ ਬੰਦਿਆਂ ਨੂੰ ਇਹ ਜਰਦੀ ਨਹੀਂ ਕਦੇ ਸਾਨੂੰ ਮਟੀਰੀਅਲ ਕਹਿੰਦੇ ਆ ਕਦੇ ਸਾਡੇ ਐਮ.ਐਲ.ਏ ਨੂੰ ਜਮੂਰੇ ਕਹਿੰਦੇ ਆ ਠੀਕ ਹੈ ਨਾ ਠੀਕ ਹੈ ਤੁਸੀਂ ਭਾਈ ਸੋਨੇ ਦੇ ਬਿਸਕਟਾਂ ਦੀ ਸਮਗਲਿੰਗ ਕਰਦੇ ਰਹੋ ਸਾਡੇ ਬਾਪੂ ਨਹੀਂ ਕਰਦੇ ਸੀਗੇ ਅਸੀਂ ਆਟੇ ਦੇ ਬਿਸਕਟਾਂ ਵਾਲੇ ਆ ਪਰ ਇਹਦਾ ਮਤਲਬ ਥੋੜੀ ਸਾਨੂੰ ਗਾਲਾਂ ਕੱਢ ਕੇ ਜਾਓਗੇ ਤੁਸੀਂ ਸਾਨੂੰ ਵੀ ਕਾਗਜ਼ ਭਰਨੇ ਆ ਗਏ ਸਾਨੂੰ ਵੀ ਸਰਕਾਰਾਂ ਚਲਾਉਣੀਆਂ ਆ ਗਈਆਂ ਇਹੀ ਦੁੱਖ ਹੈ ਇਹਨਾਂ ਨੂੰ ਕਿ ਇੱਥੇ ਸਾਡੇ ਪੀਆ ਪੁੱਤ ਬੈੰਦੇ ਹੁੰਦੇ ਸੀ ਇਹਨਾਂ ਕੁਰਸੀਆਂ ਤੇ ਤੇ ਇਹਨਾਂ ਕੁਰਸੀਆਂ ਤੇ ਹੁਣ ਇਹ ਕਿਉਂ ਬੈਗੇ ਸੋ ਇਹਨਾਂ ਨੇ ਠੇਕਾ ਲਿਆ ਕੋਈ ਨੰਬਰਦਾਰੀ ਆ ਇਹ ਗੈਂਗਸਟਰ ਬਾਤ ਕਾਫੀ ਹੈਵੀ ਹੈ ਹਰਮਿੰਦਰ ਜੀ ਨੂੰ ਕਾਪੀ ਤੇ ਤੁਸੀਂ ਤੁਮ ਕੀ ਆਈ ਬੈਂਕਸਰ ਬਣਾਏ ਕੀ ਨਹੀਂ ਹੈ ਜੀ ਕੋਈ ਗੈਂਗਸਟਰ ਬਣਾਏ ਕੀ ਨਹੀਂ ਹੈ ਜੇ ਬਤੁਰਤੇ ਜਾਈਏ ਗੈਂਗਸਟਰ ਇਹਨਾਂ ਨੇ ਪੈਦਾ ਕੀਤੇ ਉਹ ਵੀ ਵੋਟਾਂ ਵੇਲੇ ਜਿਹੜੀ ਹੈ ਕਿ ਤੁਸੀਂ ਸਾਨੂੰ ਨਾ ਪਾ ਗਿਆਂ ਤਾਂ ਅਸੀਂ ਤੁਹਾਡਾ ਨੁਕਸਾਨ ਕਰਾਂਗੇ ਹਰਮੀਤ ਜੀ ਨੂੰ ਵੀ ਤੁਮ ਕਹਿੰਦੇ ਆਏ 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 ਤੁਮ ਕਹਿੰਦੇ ਕਿ ਵੋਟਾਂ ਲੈ ਲੈਣਗੇ ਹਰਮੀਤ ਜੀ ਨੂੰ ਤੁਮ ਕਹਿੰਦੇ ਰਹੇਂ ਤਾਂ ਕੋਈ ਤਾਂ ਮੌਕਾ ਕਰ ਦਾਂਗੇ ਤੁਮ ਕਿ ਆਏ ਵੋਟਾਂ ਲੈਣਗੇ ਵੋਟਾਂ ਜਿਹੜੀਆਂ ਲੋਕ ਲੋਕ ਜਿਹੜੇ ਨੇ ਵੋਟਾਂ ਹੱਥ ਬਨ ਕੇ ਮਿਲਦੀਆਂ ਲੋਕਾਂ ਵੋਟਾਂ ਲੋਕਾਂ ਦੇ ਦੁੱਖ ਸੁੱਖ ਚ ਸਹਾਇ ਹੋ ਕੇ ਮਿਲਦੀਆਂ ਵੋਟਾਂ ਤੁਮ ਕੀ ਨਾਲ ਨਹੀਂ ਮਿਲਦੀਆਂ ਚੌਦਾਂ ਤਰੀਕ ਨੂੰ ਦੇਖ ਲਿਓ ਫਿਰ ਕੀ ਕਰਦੇ ਠੀਕ ਹੈ ਨਾ ਅਸੀਂ ਤਾਂ ਕੋਸ਼ਿਸ਼ ਕਰ ਰਹੇ ਆਂ ਪੰਜਾਬ ਚੋਂ ਗੈਂਗਸਟਰਵਾਦ ਪੰਜਾਬ ਚੋਂ ਸਮਕਲਿੰਗ ਆ ਨਸ਼ਾ ਆ ਸਾਰਾ ਖਤਮ ਹੋਵੇ ਪੰਜਾਬ ਦੇ ਲੋਕ ਜਵਾਕਾਂ ਨੂੰ ਨੌਕਰੀਆਂ ਮੈਨ ਹੁਣ ਬਾਹਰਲੇ ਮੁਲਕਾਂ ਚ ਵੀ ਅਨਰੈਸਟ ਹੋ ਗਿਆ ਜੀ ਉਧਰੋਂ ਇਧਰੋਂ ਕੱਢਣ ਲੱਗ ਗਏ ਉਹ ਕਿੱਥੇ ਜਾਵਾਂਗੇ ਫਿਰ ਨਾ ਇਧਰ ਪੱਕੇ ਆਂ ਨਾ ਉਧਰ ਪੱਕੇ ਆਂ ਕਿੱਥੇ ਪੱਕੇ ਆਂ ਫਿਰ ਧਰਤੀ ਤੇ ਤਾਂ ਆਏ ਆਂ ਇਨਸਾਨ ਦੇ ਰੂਪ ਚ ਪਰ ਸਿਸਟਮ ਨੇ ਪਹਿਲਾਂ ਇਧਰੋਂ ਕੱਢ ਤੇ ਉਧਰਲਾ ਸਿਸਟਮ ਉਹਨਾਂ ਇਧਰੋਂ ਕੱਢੀ ਜਾਂਦਾ ਜਾਵਾਂਗੇ ਕਿੱਥੇ ਅਸੀਂ ਅਸੀਂ ਸਰਕਾਰ ਆਮ ਲੋਕਾਂ ਦੀ ਚੁਣੀ ਹੋਈ ਹੈ ਅਸੀਂ ਉਹਨਾਂ ਨੂੰ ਸੰਭਾਲਾਂਗੇ ਬੱਚਿਆਂ ਨੂੰ ਅਸੀਂ ਉਹਨਾਂ ਨੂੰ ਕੰਮਕਾਰ ਵੀ ਕਰਾਵਾਂਗੇ ਪ੍ਰਾਈਵੇਟ ਸੈਕਟਰ ਚ ਵੀ ਨੌਕਰੀਆਂ ਦੇਵਾਂਗੇ ਜੇ ਕੋਈ ਬਿਜ਼ਨਸ ਕਰਨਾ ਚਾਹੁੰਦਾ ਬਿਜ਼ਨਸ ਵਾਸਤੇ ਮਾਹੌਲ ਤਿਆਰ ਕਰਾਂਗੇ ਉਹਨਾਂ ਨੂੰ ਜਿਹੜਾ ਸਫਲ ਹੋਣ ਦੇ ਵਿੱਚ ਅਸੀਂ ਜਿਹੜਾ ਮਦਦ ਕਰਾਂਗੇ ਅਸੀਂ ਸਫਲਤਾ ਚ ਹੀ ਸਾਂ ਨਹੀਂ ਪਾਉਂਦੇ ਵੀ ਢਾਬਾ ਖੋਲ ਲਿਆ ਢਾਬਾ ਚੱਲਣ ਲੱਗਿਆ ਲਿਆ ਦੇ ਹੁਣ ਐਨੇ ਲਿਆ ਢਾਬੇ ਚ ਮੇਰਾ ਹਿੱਸਾ ਹੈ ਬੱਸਾਂ ਚ ਮੇਰਾ ਹਿੱਸਾ ਹੈ ਕੁਝ ਨਹੀਂ ਛੱਡਿਆ ਇਹਨਾਂ ਨੇ ਸਮੋਸਿਆਂ ਦੀ ਰੇੜੀਆਂ ਦਾ ਹਿੱਸਾ ਪਾ ਲਿਆ ਤੇ ਹੁਣ ਆ ਕੇ ਕਹਿੰਦੇ ਨੇ ਖੇਤਰੀ ਪਾਰਟੀ ਹੈ ਜੀ ਖੇਤਰੀ ਪਾਰ ਖੇਤਰੀ ਪਾਰਟੀ ਦੇ ਮਨਜੇ ਹੋਇਆ ਅਜੇ ਤੱਕ ਅਸੀਂ ਤਾਬ ਨਹੀਂ ਆਏ ਖੇਤਰੀ ਪਾਰਟੀ ਨੂੰ ਜਿਆਦਾ ਪਤਾ ਹੁੰਦਾ ਵੀ ਕਿ ਕੌਣ ਸਮੋਸੇ ਵੇਚਦਾ ਕੌਣ ਆਲੂ ਵੇਚਦਾ ਕੌਣ ਕਚੋਰੀਆਂ ਵੇਚਦਾ ਕਿਹਦੇ ਕੋਲੇ ਸ਼ਕਰਗੰਦੀ ਹੈ ਉਹ ਖੇਤਰੀ ਵਾਲ ਨੂੰ ਜਿਆਦਾ ਪਤਾ ਹੁੰਦਾ ਸੋ ਇਸ ਕਰਕੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਤੀਆਂ ਸਾਡੇ ਘਰੇ ਸਾਡਾ ਬਾਪੂ ਸੇਫ ਨਹੀਂ ਹੈਗਾ ਗੁਰੂ ਗ੍ਰੰਥ ਸਾਹਿਬ ਨੂੰ ਬਾਪੂ ਮੰਨਦੇ ਆ ਸੀ ਆਪਣਾ ਉਹ ਸੇਫ ਨਹੀਂ ਹੈਗਾ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਕੋਰਟਾਂ ਦੇ ਵਿੱਚ ਇਹਨਾਂ ਦੇ ਆਪਦੇ ਬਣਾਏ ਹੋਏ ਕੇਸ ਨੇ ਹੁਣ ਆਪ ਆਪਦੇ ਵਿਰੁੱਧ ਕਿਵੇਂ ਲਿਖ ਲੈਣਗੇ ਅਸੀਂ ਵੱਡੇ ਵੱਡੇ ਵਕੀਲ ਹਾਇਰ ਕਰਕੇ ਸਭ ਨੂੰ ਸਜ਼ਾ ਮਿਲੂਗੀ ਜਿਹਨੇ ਕੋਈ ਨੁਕਸਾਨ ਕੀਤਾ ਹੈ ਚਾਹੇ ਧਾਰਮਿਕ ਪੱਖੋਂ ਚਾਹੇ ਸਮਾਜਿਕ ਪੱਖੋਂ ਚਾਹੇ ਆਰਥਿਕ ਪੱਖੋਂ ਪੰਜਾਬ ਦਾ ਜਿਹਨੇ ਵੀ ਨੁਕਸਾਨ ਕੀਤਾ ਉਹ ਜਿਹੜਾ ਉਹਦੇ ਕੋਈ ਤਰਸ ਨਹੀਂ ਕੋਈ ਹਮਦਰਦੀ ਨਹੀਂ ਉਹਨਾਂ ਨੂੰ ਆਪਣੀ ਜਗ੍ਹਾ ਜਿਹੜੀ ਬਣਦੀ ਹੈ ਉਹ ਜ਼ਰੂਰ ਮਿਲੂਗੀ ਡਾਕਟਰ ਸੋਲ ਦੇ ਮਿਸਿਸ ਜਿਹੜੇ ਨੇ ਅੱਜ ਸਟੇਜ ਤੇ ਦਿਖਾਈ ਦਿੱਤੇ ਨੇ ਅੱਜ ਨਜ਼ਰ ਆਏ ਨੇ ਲੇਕਿਨ ਉਹਨਾਂ ਦੇ ਪਰਿਵਾਰ ਦੇ ਹੀ ਕੋਈ ਜਿਹੜਾ ਆਜ਼ਾਦ ਕਨਸੀਲਰ ਹੈ ਹਰ ਇੱਕ ਨੂੰ ਅਕੈ ਪਰ ਉਹਨਾਂ ਦਾ ਪਰਿਵਾਰ ਸਾਡੇ ਨਾਲ ਹੈ ਜੀ ਅੱਜ ਉਹਨਾਂ ਦੇ ਧਰਮ ਪਤਨੀ ਆਏ ਨੇ ਉਹਨਾਂ ਨੇ ਕਿਹਾ ਕਿ ਸੋਲ ਸਾਹਿਬ ਵੀ ਕਹਿੰ ਉਹ ਸਾਥ ਨਹੀਂ ਛੱਡਣਾ ਪਾਰਟੀ ਨੇ ਜੋ ਦਿੱਤਾ ਪਾਰਟੀ ਨੇ ਦਿੱਤਾ ਹੈ ਪੜਾ ਲਿਖਿਆ ਪਰਿਵਾਰ ਹੈ ਡਾਕਟਰ ਪਰਿਵਾਰ ਹੈ ਟੀਚਰ ਪਰਿਵਾਰ ਹੈ ਤੇ ਅਸੀਂ ਤਾਂ ਧੰਨਵਾਦ ਵੀ ਕਰਦੇ ਆ ਉਹਨਾਂ ਦਾ ਪਰ ਪਰਿਵਾਰ ਦੇ ਨਾਲ ਵੀ ਖੜਾਗੇ ਅਸੀਂ ਹਰ ਹਰ ਸਟੇਜ ਤੇ ਅਸੀਂ ਸੋਲ ਸਾਹਿਬ ਨੂੰ ਸ਼ਰਧਾਂਜਲੀ ਦੇ ਕੇ ਸ਼ੁਰੂ ਕਰਦੇ ਆ ਤੇ ਆਉਣੀ ਤਾਂ ਨਹੀਂ ਚਾਹੀਦੀ ਸੀ ਇਲੈਕਸ਼ਨ ਪਰ ਕੋਈ ਨਹੀਂ ਕੁਦਰਤ ਨੂੰ ਹੋਰ ਮਨਜ਼ੂਰ ਸੀ ਪਰ ਬਾਕੀ ਹਰੇਕ ਨੂੰ ਹੱਕ ਹੈ ਜੀ ਮਸ਼ੀਨ ਦੇ ਵਿੱਚ ਆਪਣਾ ਬਟਨ ਆਪਣੇ ਨਾਮ ਦਾ ਬਟਨ ਰਖਾਉਣ ਦਾ ਬਾਕੀ ਦੇ ਲੋਕ ਦਾ ਸਨਮਾਨ ਹੈ